ਇੱਥੋਂ ਪਾਣੀ ਗਿਆ ਹੈ, ਉਧਰੋਂ ਕੰਧ ਬੈਠੀ ਆ ਉਹ ਸਾਹਮਣੇ।
ਇੱਥੋਂ ਬਈ ਪਾਣੀ ਪੈ ਗਿਆ, ਆਹ ਕੰਧ ਹੋਣੀ ਡਿੱਗੀ ਹੈ ਪਾਣੀ ਨਾਲ ਹੀ, ਰਾਤ ਡਿੱਗੀ ਹੈ ਤੇ ਇਹਦਾ ਵੀ ਡਰ ਹੈ।
ਆਹ ਰਾਤ ਹੀ ਡਿੱਗੀ ਆ। ਆਹ ਵੀ ਬੇਹਾਲਤ, ਇਹਦੇ ਵੀ ਕੋਈ ਹਾਲ ਨਹੀਂ ਇਹਦਾ ਵੀ।
ਆਹ ਹੁਣ ਫੁੱਲ ਪਾਣੀ ਭਰਿਆ ਪਿਆ, ਬਾਕੀ ਇਹ ਹਾਂ ਘਰ ਵੀ ਪੁਰਾਣਾ ਤੇ ਪੁਰਾਣੇ ਕਰਕੇ ਇਹਦਾ ਡਿੱਗਣ ਦਾ ਜ਼ਿਆਦਾ ਡਰ ਹੈ।
ਭਰਿਆ ਫਿਰਦਾ ਅੰਦਰ ਭਰੇ ਫਿਰਦੇ, ਇੱਧਰੋਂ ਗਿਆ ਆਪਣੇ ਉਧਰ। ਪੂਰਾ ਡਰ ਹੈ, ਲੰਘਣ ਵਾਲਾ ਵੀ ਡਰ ਹੈ ਪੂਰੇ।
ਕੋਈ ਆਪਣੇ ਆਇਆ ਜੀ ਮੁਲਾਜ਼ਮ ਸਰਕਾਰ?
ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ, ਕੋਈ ਲੀਡਰ ਨਹੀਂ ਆਇਆ ਕੋਈ।
ਕੋਈ ਨਹੀਂ ਆਇਆ, ਕੁਛ ਨਹੀਂ ਆਇਆ, ਪਿੰਡ ਦੇ ਸਰਪੰਚ ਸਾਹਿਬ ਨਹੀਂ ਆਏਗੇ, ਪੰਚਾਇਤ ਨਹੀਂ ਆਈ ਕੋਈ।
ਹਾਂਜੀ ਹਾਂਜੀ
ਤੇ ਤੁਸੀਂ ਜਿਵੇਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ ਬਈ
ਅਸੀਂ ਆਪ ਮੱਥਾ ਮਾਰਦੇ ਹਾਂ ਵੀ ਸਾਡਾ ਮਸਲਾ ਹੱਲ ਤਾਂ ਹੋਵੇ ਕੋਈ ਨਾ
ਹਾਂਜੀ,
ਆ ਕੇ ਵੀ ਮੌਕਾ ਵੇਖ ਕੇ
ਕੋਈ, ਇਹਦਾ
ਕੋਈ ਵਿਕਾਸ, ਹਾਂ,
ਜਾਣੇ?
ਮੌਕਾ ਵੇਖ ਕੇ ਜਾਣ, ਕੋਈ ਪੈਪਾਂ ਦਾ ਵਿਕਾਸ ਹੋਵੇ, ਜਵਾਕ ਡੁੱਬਣ ਤੋਂ ਬਚਣ, ਪਸ਼ੂ ਬਚਣ, ਕਮਰੇ ਡਿੱਗਣ ਤੋਂ ਬਚਣ,
ਮੌਕਾ ਵੇਖਿਆ ਜਾਵੇ।
ਸਹੀ ਹੈ ਜੀ, ਸਹੀ ਗੱਲ ਹੈ ਜੀ, ਬਈ ਪਸ਼ੂਆਂ ਦਾ ਵੀ
ਆਹੀ ਗੱਲਾਂ ਨੇ।
ਹਾਂਜੀ
ਹੁਣ ਅੱਜ ਤੂੜੀ ਖਰਾਬ ਹੋਈ ਤੇ ਕੱਲ੍ਹ ਕਿੱਥੋਂ ਮੁੱਲ ਲੈ ਕੇ ਪਾਵਾਂਗੇ?
ਨੁਕਸਾਨ ਹੀ ਹੈ, ਮੰਨ ਲਓ ਵਿੱਚ ਖੜੇ।
ਹਾਂਜੀ,
ਸਹੀ ਗੱਲ ਹੈ ਜੀ,
ਪਹਿਲਾਂ ਤਾਂ ਪਹਿਲਾਂ ਅੰਦਰ ਪਾਈ ਹੈ, ਅੰਦਰੋਂ ਖਰਾਬ ਹੋ ਗਈ, ਅੰਦਰੋਂ ਕੱਢਾਂਗੇ, ਫਿਰ ਪਸ਼ੂ ਰੱਖਾਂਗੇ, ਫਿਰ ਉਹਨੂੰ ਪਾਵਾਂਗੇ ਕਿੱਥੋਂ?
ਕੱਢਾਂਗੇ।
ਸਹੀ ਹੈ ਜੀ। ਇੱਕ ਸਾਰੇ ਪਿੰਡ ਦਾ ਆ ਕੇ ਜੀ ਇੱਥੇ ਹੀ ਇਕੱਠਾ ਹੋ ਜਾਂਦਾ ਪਾਣੀ। ਹਾਂ
ਇਕੱਠਾ ਪਾਣੀ ਇੱਥੇ।
ਸਾਰੇ ਪਿੰਡ ਦਾ ਪਾਣੀ ਆਉਂਦਾ ਇੱਥੇ,
ਸਹੀ ਹੈ, ਗਾਂਹ ਨਿਕਾਸ ਨਹੀਂ ਹੁੰਦਾ।
ਹਾਂਜੀ, ਗਾਂ ਨਿਕਾਸ।
ਗਾਂਹ ਨਿਕਾਸ ਹੈ ਨਹੀਂ,
ਸਹੀ ਹੈ ਜੀ,
ਕਿਸੇ ਨੇ ਧਿਆਨ ਨਹੀਂ ਮਾਰਿਆ ਪਾਈਪਾਂ ਨਹੀਂ। ਇਹ ਤੋਂ ਪਹਿਲਾਂ ਵੀ ਮੀਂਹ ਤਾਂ ਹੋਣੀ ਪਏ ਨਾ, ਇਹ ਤੋਂ ਪਹਿਲਾਂ ਤਾਂ ਮੀਂਹ ਨਹੀਂ ਸੀਗੇ।
ਠੀਕ ਹੈ ਜੀ, ਸਹੀ ਹੈ ਜੀ। ਆਹ ਜੇ ਪਹਿਲਾਂ ਪਟਾਈ ਹੋਈ ਹੈ।
ਅਸੀਂ ਆਪ ਸਰਗੇ ਮਾਰਦੇ ਇਹਦੇ ਵਿੱਚ ਜਦੋਂ ਸਾਨੂੰ ਮੁਸ਼ਕਲ ਆਉਂਦੀ ਇਸ ਕੰਮ ਦੀ।
ਹਾਂਜੀ,
ਠੀਕ ਹੈ,
ਮੁਸ਼ਕਲ ਹੁਣ ਆਈ ਪਈ ਹੈ ਜੀ।
ਹਾਂ, ਮੁਸ਼ਕਲ ਆਈ ਪਈ ਆ, ਜ਼ਿਆਦੇ ਆ ਗਈ ਹੈ ਥੋੜੇ ਜਿਹੇ, ਚੱਲ ਕੋਈ ਨਹੀਂ, ਚੱਲੀ ਜਾਂਦਾ ਇਹ ਕੰਮ।
ਹੁਣ ਜ਼ਿਆਦੇ ਆ ਗਏ ਨੇ, ਮੀਂਹ ਜ਼ਿਆਦੇ ਆ ਗਿਆ। ਹਾਂ ਆਪਣੇ ਦਾ ਤੇ ਇੱਥੇ ਚਾਚਾ ਕੋਈ ਡਰ ਤਾਂ ਨਹੀਂ?
ਆ ਜਾਓ ਸੰਧੂ ਸਾਹਿਬ। ਨਹੀਂ ਨਹੀਂ, ਡਰ ਨਹੀਂ, ਆ ਜਾ ਕੋਈ ਨਹੀਂ, ਇੱਥੇ ਡਰ ਕੋਈ ਨਹੀਂ।
ਠੀਕ ਹੈ,
ਆਹ ਦੇਖੋ ਇੱਧਰ, ਉਹ ਘਰ ਭਰ ਕੇ ਇੱਧਰ ਦੀ ਆਇਆ ਪਾਣੀ, ਅੰਦਰ ਤੂੜੀ ਦੀਆਂ 20 ਟਰਾਲੀਆਂ ਪਈਆਂ, ਅੰਦਰ ਪਸ਼ੂ ਵੱਜੇ।
ਠੀਕ ਹੈ ਜੀ। ਅੱਛਾ, ਆਪਣੇ ਪਸ਼ੂ ਵੀ ਵੱਜੇ, ਬਹੁਤ ਨੁਕਸਾਨ ਆ ਬਈ ਯਾਰ।
ਹਾਂ, ਪਸ਼ੂ ਵੱਜੇ ਆ, ਰਾਤ ਕੱਢੇ ਆ ਪਸ਼ੂ, 5 ਵਜੇ ਪੱਠੇ ਪਾਏ ਆ, ਉਦੋਂ ਬਾਅਦ ਤੂੜੀ ਵੀ ਨਹੀਂ ਚੱਕਣ ਨੂੰ ਜੀ ਕੀਤਾ ਅੰਦਰੋਂ ਵੀ ਉੱਤੇ ਡਿੱਗ ਪਏ।
ਹਾਂ ਹਾਂ ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਮੌਜੂਦ ਆਪਾਂ ਆਪਣੇ ਪਿੰਡ ਬੀਲੇ ਵਾਲਾ, ਜ਼ਿਲ੍ਹਾ faridkot, ਛੱਪੜ ਦੇ ਕੋਲੇ। ਰਾਤ ਜਿਹੜਾ ਮੀਂਹ ਪਿਆ ਸੀਗਾ ਉਹਨੇ ਤੁਸੀਂ ਦੇਖ ਸਕਦੇ ਹੋ ਕਰਤਾ ਪਾਣੀ ਪਾਣੀ, ਲੋਕਾਂ ਦੇ ਘਰਾਂ ਦੇ ਵਿੱਚ ਵੀ ਵੜਨ ਲੱਗ ਗਿਆ। ਬਹੁਤ ਜਾਣੀ ਹੁਣ ਵੀ ਨੁਕਸਾਨ ਹੋ ਰਿਹਾ। ਬਾਕੀ ਆਪਣੇ ਨਾਲ ਬਾਈ ਆਪਾਂ ਕਰਦੇ ਹਾਂ ਗੱਲਬਾਤ। ਬਾਈ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਠਾਕ?
ਠੀਕ ਠਾਕ ਹੈ ਜੀ।
ਬਾਈ ਯਾਰ ਪਾਣੀ ਯਾਰ ਕੀ ਘਰਾਂ ਦੇ ਵਿੱਚ ਵੜੀ ਜਾਂਦਾ ਵੀ ਅੱਗੇ ਇੰਨਾ ਨੁਕਸਾਨ ਹੁੰਦਾ ਸੀ, ਆਉਂਦਾ ਸੀ ਮੀਂਹ?
ਨਹੀਂ ਜੀ, ਇਹ ਪਹਿਲਾ ਚਾਂਸ ਹੈ ਜੀ।
ਠੀਕ ਹੈ ਬਈ, ਇੱਕ ਮੀਂਹ ਫਿਰ ਲਗਾਤਾਰ ਪਈ ਗਿਆ ਨਾ, ਉਹਦੇ ਕਰਕੇ ਹੋ ਗਿਆ।
ਹਾਂਜੀ ਹਾਂਜੀ, ਮੀਂਹ ਲਗਾਤਾਰ ਪਈ ਜਾਂਦੇ।
ਹਾਂ, ਤੇ ਬਾਕੀ ਪਸ਼ੂਆਂ ਨੂੰ ਕਿਵੇਂ ਫਿਰ ਦਾਣਾ ਦੂਣਾ?
ਹਾਂਜੀ, ਪਸ਼ੂਆਂ ਦਾ ਘਰੇ ਦਾਣੇ ਦੂਣੇ ਨਹੀਂ ਸਾਰਦੇ ਆ ਜੀ। ਹਾਂ, ਪੱਠਿਆਂ ਦਾ ਮੁਸ਼ਕਲ।
ਠੀਕ ਹੈ, ਪੱਠਿਆਂ ਦਾ ਤਾਂ ਹੁਣ ਔਖਾ ਹੀ ਵੀ।
ਹਾਂ ਜੀ,
ਠੀਕ ਹੈ, ਵਿਖਾਉਣੇ ਆ ਵੀ ਕੈਮਰਾਮੈਨ ਜੁੜੇ ਰਹੋ। ਆ ਜਾ ਬਈ, ਆ ਜਾ, ਵਿਖਾਉਣੇ ਆ ਵੀ ਤੁਹਾਨੂੰ। ਹੋਇਆ ਪਿਆ ਪਾਣੀ ਪਾਣੀ,
ਹਾਂ ਜੀ,
ਪਾਣੀ ਦਾ ਫਿਰ ਨਿਕਾਸ ਬਈ ਹੁੰਦਾ ਨਹੀਂ ਬਾਹਰ,
ਨਹੀਂ ਹੁੰਦਾ ਜੀ।
ਉਹ ਸੇਮ ਨਾਲਾ ਭਰਿਆ ਪਿਆ ਕਰਕੇ।
ਹਾਂ ਜੀ, ਉਹ ਪਾਣੀ ਫਿਰ ਵਾਪਸ ਆਉਂਦਾ ਇੱਧਰ ਨੂੰ।
ਠੀਕ ਹੈ, ਇੱਧਰ ਦੇਖ ਸਕਦੇ ਹੋ ਬਈ ਸੇਮ ਨਾਲ ਜਦੋਂ ਬਾਹਰ ਨੂੰ ਆਈ ਜਾਂਦਾ ਪਾਣੀ, ਹਨਾ।
ਹਾਂ ਜੀ, ਇੱਧਰ ਚੱਕਣਾ ਹੀ ਪਾਣੀ। ਹਾਂ ਜੀ, ਪਰ ਜ਼ਿਆਦਾ ਭਰ ਗਿਆ ਨਾ, ਪਾਈਪਾਂ ਬੰਦ ਹੋ ਗਈਆਂ ਅੱਗੇ।
ਲਓ ਬਈ
ਇੱਥੇ ਟੋਆ ਜਿਹਾ ਬਸ ਸਭ ਡਿੱਗਣਾ ਪਈ, ਉਰੇ ਨੂੰ ਹੋ ਜੇ ਮਾੜਾ ਜਿਹਾ।
ਇੱਥੇ ਬਈ ਸੜਕ ਟੋਆ ਕਿੱਥੇ ਆ?
ਟੋਆ ਬਈ ਇਹਦੇ ਇੱਧਰਲੀ ਸਾਈਡ ਤੇ ਆ।
ਵੇਖੀ ਕਿਤੇ ਪਰਾਂ ਨਾ ਜਾ ਪਈ।
ਇੱਧਰ ਵੇਖ ਸਕਦੇ ਹੋ ਬਈ, ਆਹ ਤਾਂ ਚਲੋ ਘਰ ਉੱਚਾ ਸੀਗਾ।
ਹਾਂਜੀ।
ਇੱਥੇ ਨਾਲੀ ਆ ਬਈ, ਨਾਲੀ ਤੋਂ ਪੂਰਾ ਫੁੱਟ ਫੁੱਟ ਉੱਚਾ, ਡੇਢ ਡੇਢ ਫੁੱਟ।
ਹਾਂਜੀ।
ਤੇ ਇਹ ਬਈ ਫਿਰ ਆਪਦਾ ਸੌਦਾ ਪੱਤਾ ਕੇਰਾਂ ਲੈ ਆਉਂਦੇ ਨੇ, ਫੇਰ ਬਈ ਘਰੇ ਹਨਾ ਆਪਦਾ ਉਹਨਾਂ ਕੁ ਜਮਾ ਕਰੀ ਬੈਠੇ ਆ।
ਹਾਂ ਜੀ, ਕਿਹੜਾ ਜਮਾ ਕਰੀ ਬੈਠੇ ਆ ਜੀ। ਹਾਂ ਜੀ। ਹਾਂ ਜੀ।
ਤੇ ਪਾਣੀ ਫਿਰ ਜਮਾ ਨਹੀਂ ਨਿਕਲਿਆ ਬਈ?
ਨਹੀਂ ਨਿਕਲਦਾ ਜੀ ਪਾਣੀ ਤੇ।
ਉੱਤੋਂ ਫੇਰ ਬਈ ਬੱਦਲ ਬਣ ਗਿਆ ਨਾ।
ਹਾਂ ਜੀ, ਉੱਤੋਂ ਫੇਰ ਬੱਦਲ ਬਣ ਗਏ।
ਬਈ ਯਾਰ ਇਹ ਤਾਂ ਔਖਾ ਹੀ ਆ ਵਿਚਾਰਿਆਂ ਦਾ, ਪਸ਼ੂਆਂ ਦਾ ਵੀ ਫਿਰ ਹੁਣ ਦਾਣਾ।
ਔਖਾ ਹੋ ਗਿਆ। ਹਾਂ ਜੀ।
ਵੇਖ ਸਕਦੇ ਹੋ ਬਈ, ਵਿਖਾਉਣੇ ਆ ਤੁਹਾਨੂੰ ਇੱਧਰ ਘਰਾਂ ਤੱਕ ਪਹੁੰਚਿਆ ਪਿਆ ਸਮਝ ਲਓ।
ਘਰਾਂ ਤੱਕ ਪਹੁੰਚੇ ਪਿਆ ਪਾਣੀ। ਹਾਂ।
ਆਏ ਆ ਬਈ, ਦੂਜਾ ਘਰ ਉੱਚਾ ਸੀਗਾ। ਕੀ ਹਾਲ ਆ ਜੀ?
ਹਾਂ ਜੀ। ਆ ਜਾਓ।
ਬਸ ਹੀ ਬਸ। ਕਿਵੇਂ ਚਾਚਾ, ਲੈ ਆਏ ਪੱਠੇ?
ਠੀਕ ਠਾਕ ਆ। ਪੱਠੇ ਲਿਆਉਣੇ ਹੀ ਪੈਣੇ ਸੀ, ਪੱਠੇ ਦਾ ਕਾਰੋਬਾਰ ਕਰ ਰਹੇ ਸੀ।
ਹਾਂ, ਨਹੀਂ ਨਹੀਂ, ਸਹੀ ਆ। ਇੱਥੇ ਕੋਈ ਹੈ ਤਾਂ ਨਹੀਂ ਨਾਲੀ ਨੂਲੀ?
ਨਹੀਂ ਨਹੀਂ ਹੈਗਾ ਨਾ ਕਰਾਂਗੇ।
ਵਧੀਆ, ਸੌਖਾ ਹੀ ਆ।
ਸਿੱਧੇ ਸਿੱਧੇ
ਆ ਜਾ ਮਾੜਾ ਜਿਹਾ ਫਿਰ। ਤੇ ਕਿਵੇਂ ਆ ਫਿਰ ਪਾਣੀ ਦਾ ਨੁਕਸਾਨ?
ਪਾਣੀ ਦਾ ਨੁਕਸਾਨ ਕਰੀ ਜਾਂਦਾ। ਆਹ ਵੇਖ ਲੈ ਇੱਧਰ ਬਰਾਂਡੇ ਪਾਟੇ ਪਏ।
ਆ।
ਲਓ ਬਈ, ਆ ਵਿਖਾਉਣੇ ਜੀ ਤੁਹਾਨੂੰ।
ਹਾਂ,
ਆ ਜਾ ਚਾਚਾ, ਵਿਖਾ ਦੇ ਮਾੜਾ ਜਿਹਾ।
ਆਇਆ ਇੱਧਰ ਆ ਜੀ।
ਉਧਰ ਵਿਖਾ ਦਿਓ, ਉਧਰ ਵੀ ਵਿਖਾ ਦਿਓ।
ਇੱਥੇ ਬਾਈ ਜੀ ਕਿੰਨੇ ਦਿਨ ਹੋ ਗਏ ਚਾਚਾ ਪਾਣੀ ਖੜੇ ਨੂੰ?
ਪਾਣੀ ਖੜਾ ਤਾਂ ਬਾਈ 8 ਦਿਨ ਹੀ ਹੋ ਗਏ ਨੂੰ।
8 ਦਿਨ ਹੋ ਗਏ ਪਾਣੀ ਖੜੇ ਨੂੰ। ਤੇ ਆ ਬਰਾਂਡੇ ਵੀ ਹੁਣ ਚਾਚਾ ਆਉਣ ਲੱਗੀ ਤੇੜੇ?
ਇਹ ਰਾਤ ਦੀ ਗਿਰੀ ਆ, ਇੱਧਰਲਾ ਘਰ ਭਰ ਕੇ
ਹਾਂ ਜੀ, ਹਾਂ ਜੀ, ਰਾਤ ਦੀ ਆਈ ਆ ਪਾਣੀ ਪੈ ਗਿਆ।
ਅੱਛਾ, ਉਹ ਘਰ ਸਾਰਾ ਭਰ ਗਿਆ।
ਆ, ਇੱਧਰਲਾ ਘਰ ਭਰ ਕੇ ਫੇਰ ਇੱਧਰ ਡਿੱਗੇ।
ਹਾਂ ਜੀ।
ਹਾਂ, ਆ ਮੈਂ ਇੱਕ ਘਰੇ ਚਾਚਾ ਉਰਾ ਆ, ਚਾਚੇ ਦੇ ਲਾ ਦਈਏ, ਚਾਚੇ ਦੇ ਵੀ ਵਿਚਾਰ ਵਧੀਆ। ਵਿਖਾਉਣੇ ਆ ਵੀ ਤੁਹਾਨੂੰ, ਆਪਾਂ ਆਪਣੇ ਪਿੰਡ ਬੀਲੇ ਵਾਲੇ ਮੌਜੂਦ ਆ ਤੇ ਵਿਖਾਉਣੇ ਆ ਤੁਹਾਨੂੰ। ਇਹ ਬਾਈ ਚਾਚੇ ਦਾ ਘਰ ਆਪਣੇ ਦਾ।
ਆ ਜਾਓ ਸੋ ਸੋ।
ਤੇ ਇੱਥੇ ਚਾਚਾ ਕੋਈ ਡਰ ਤਾਂ ਨਹੀਂ?
ਨਹੀਂ ਨਹੀਂ, ਡਰ ਨਹੀਂ, ਆ ਜਾ ਕੋਈ ਨਹੀਂ, ਇੱਥੇ ਡਰ ਕੋਈ ਨਹੀਂ।
ਠੀਕ ਹੈ,
ਆਹ ਦੇਖੋ ਇੱਧਰ, ਉਹ ਘਰ ਭਰ ਕੇ ਇੱਧਰ ਦੇ ਆਇਆ ਪਾਣੀ, ਅੰਦਰ ਤੂੜੀ ਦੀਆਂ 20 ਟਰਾਲੀਆਂ ਪਈਆਂ, ਅੰਦਰ ਪਸ਼ੂ ਵੱਜੇ।
ਠੀਕ ਹੈ ਜੀ। ਅੱਛਾ, ਆਪਣੇ ਪਸ਼ੂ ਵੀ ਵੱਜੇ, ਬਹੁਤ ਨੁਕਸਾਨ ਆ ਬਈ ਯਾਰ।
ਹਾਂ, ਪਸ਼ੂ ਵੱਜੇ ਆ। ਰਾਤ ਕੱਢੇ ਆ ਪਸ਼ੂ, 5 ਵਜੇ ਪੱਠੇ ਪਾਏ ਆ।
ਹਾਂ ਹਾਂ, ਠੀਕ ਹੈ।
ਉਦੋਂ ਬਾਅਦ ਤੂੜੀ ਵੀ ਨੀ ਚੱਕਣ ਨੂੰ ਜੀ ਕੀਤਾ ਅੰਦਰੋਂ, ਵੀ ਉੱਤੇ ਨਾ ਡਿੱਗ ਪਏ।
ਹਾਂ, ਡਰ ਹੀ ਹੈ ਨਾ ਬਈ।
ਹਾਂ,
ਆ ਦੇਖ ਸਕਦੇ ਹੋ ਜੀ, ਪਾਸੇ ਵਾਲਾ ਜਿਹੜਾ ਘਰ ਨੀਵਾਂ ਸੀ, ਉਧਰੋਂ ਪਾਣੀ ਸਾਰਾ ਭਰ ਗਿਆ। ਕੈਮਰਾਮੈਨ ਮਰਾ ਦਿਓ ਨਿਗਾਹ। ਕੰਧ ਵੀ ਡਿੱਗ ਪਈ ਤੇ ਉਹਦੇ ਨੀਆਂ ਦੇ ਪਾਣੀ ਖੜਨ ਕਾਰਨ ਸਾਈਡਾਂ ਤੇ ਆਹ ਤਰੇੜ ਆ ਗਈ ਆ। ਹੁਣ ਜ਼ਿਮੀਂਦਾਰ ਕਿਸਾਨ ਵਿਚਾਰਾ ਇਹ ਵੀ ਡਰੇ ਬੈਠੇ ਆ ਵੀ ਡਰ ਹੀ ਹੈ, ਤਾਂ ਤੂੜੀ ਵੀ ਇਹਨਾਂ ਨੇ ਡਰ ਡਰ ਕੇ ਕੱਢੀ ਆ। ਤੇ ਪਸ਼ੂ ਫਿਰ ਚਾਚਾ ਬਾਹਰ ਹੀ ਖੜੇ ਆ?
ਪਸ਼ੂ ਬਾਹਰ ਖੜੇ ਆ ਰਾਤ ਦੇ।
ਠੀਕ ਹੈ ਜੀ। ਤੇ ਆਹੋ ਪਾਣੀ ਖੜੇ ਨੂੰ 8 ਦਿਨ ਹੋ ਗਿਆ ਜਾਂ
ਪਾਣੀ ਖੜੇ ਨੂੰ 8 ਦਿਨ ਹੋ ਗਏ, ਮੜਾ ਇੱਕ ਦੋ ਦਿਨ ਸੁੱਕਿਆ, ਉਹੀ ਹਾਲ ਫੇਰ ਸੀ ਇਹਦਾ।
ਬਾਕੀ ਉੱਤੋਂ ਵੀ ਬਣਿਆ ਪਿਆ।
ਹਾਂ, ਫਿਰ ਹਾਲ ਕੋਈ ਨਹੀਂ ਸੀ। ਉਹ ਵੇਖ ਲਓ ਜਾ ਕੇ, ਸਾਰੀਆਂ ਉਧਰ ਕੱਢ ਕੇ ਆਏ ਛੱਪੜਾਂ ਨੂੰ ਪਾਣੀ ਪਰਸੋਂ ਪਏ।
ਠੀਕ ਹੈ ਜੀ, ਪਰ ਨਿਕਲਦਾ ਨਹੀਂ,
ਹਾਂ, ਕੁਛ ਨਿਕਲਦਾ ਉਹਨਾਂ ਨੇ ਨਹੀਂ ਨਿਕਲਦਾ ਗਾ।
ਪਾਸਿਓਂ ਆ ਬਹੁਤ ਜਾਂਦਾ ਨੇ।
ਹਾਂ, ਸਾਰੇ ਪਿੰਡ ਦਾ ਪਾਣੀ ਆਈ ਜਾਂਦਾ, ਹੱਥ ਕੋਈ ਲਾਉਂਦਾ ਨਹੀਂ ਇੱਥੇ ਆ ਕੇ।
ਬਹੁਤ ਨੁਕਸਾਨ ਆ ਬਾਈ ਜੀ, ਜਿਹੜੇ ਹੁਣ ਨਾਲ ਨਾਲ ਘਰ ਬੈਠੇ ਆ, ਹਰੇਕ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀਗੀ।
ਨੀਂਦ ਕਿਉਂ, ਲੋਕਾਂ ਦੀ ਟੈਨਸ਼ਨ ਰਹਿੰਦੀ, ਕੋਈ ਲੰਘ ਵਾਲਾ ਡਿੱਗ ਪਏ ਵਿੱਚ।
ਹਾਂ, ਸਹੀ ਗੱਲ ਆ, ਕਈ ਵਾਰੀ ਪਤਾ ਨਹੀਂ ਲੱਗਦਾ ਜੀ।
ਆਪਾਂ ਨੂੰ ਤਾਂ ਰਾਹ ਦਾ ਪਤਾ, ਚੱਲ ਆਪਾਂ ਤਾਂ ਸਾਈਡ ਤੇ ਹੋ ਜਾਂਗੇ, ਤੇ ਲੰਘ ਵਾਲਾ ਕਿਵੇਂ ਸਾਈਡ ਤੇ ਹੋ ਜਾਊਗਾ?
ਹਾਂ, ਨਾਲ ਸਾਈਡ ਤੇ ਬਈ ਇਹਦੇ ਜਿਹੜਾ 7 8 10 ਫੁੱਟ ਡੂੰਘਾ ਹੋਊਗਾ ਛੱਪੜ, 12 ਫੁੱਟ ਡੂੰਘਾ, ਤੇ ਨਾਲ ਹੀ ਇਹਦੇ ਹੈਗੀ ਹੈ ਸੜਕ ਤੇ ਕੋਈ ਹੈ ਨਹੀਂ ਗੀ ਨਿਸ਼ਾਨੀ ਹੈ ਨਹੀਂ ਗੀ।
ਹਾਂ, 12 ਫੁੱਟ ਹੋਊਗਾ ਇਹ, 12 ਫੁੱਟ ਡੂੰਘਾ ਹੋਊਗਾ। ਹਾਂ, ਸੜਕ ਵੀ ਟੁੱਟੀ ਪਈ ਹੈ,
ਬਾਕੀ ਕੁਦਰਤ ਦੇ ਮੂਹਰੇ ਜੀ ਕਿਸੇ ਦਾ ਜ਼ੋਰ ਨਹੀਂਗਾ, ਤੇ ਪਰ ਕੁੱਲ ਮਿਲਾ ਕੇ ਨੁਕਸਾਨ ਬਹੁਤ ਆ ਜੀ।
ਉਹਦੇ ਮੂਹਰੇ ਜ਼ੋਰ ਹੀ ਨਹੀਂ ਕਿਸੇ ਦਾ।
ਪਸ਼ੂ ਫਿਰ ਹੁਣ ਅੰਦਰ ਕੀਤੇ ਨਹੀਂ ਉਹਨੇ ਬਈ, ਆਹ ਡਰ ਆ ਨਾ ਮੀਂਹ ਨਾਲ।
ਨੁਕਸਾਨ ਤਾਂ ਹੈਗਾ ਹੀ ਹੈ। ਕੀਤੇ ਪਸ਼ੂ ਅੰਦਰ ਕਿੱਥੇ ਕਰ ਦਈਏ? ਹਾਂ,
ਬਾਕੀ ਤੁਹਾਨੂੰ ਗਾਂਹ ਬਈ ਘਰ ਵਿਖਾਉਣੇ, ਚਾਚਾ ਗਾਂਹ ਵਿਖਾਓਗੇ ਘਰ ਸਾਨੂੰ?
ਚੱਲ ਵੜਦੇ ਕੋਈ।
ਵਿਖਾਉਣੇ ਆ ਬਈ ਤੁਹਾਨੂੰ।
ਹਾਂ, ਡਰ ਹੀ ਲੱਗਦਾ ਹੈ।
ਹਾਂ, ਡਰ ਹੀ ਲੱਗਦਾ ਏ। ਬਾਕੀ ਕੋਈ ਆਪਣੇ ਆਇਆ ਜੀ ਕੋਈ ਸਰਕਾਰੀ ਬੰਦਾ ਵੇਖਣ?
ਕੁਛ ਨਹੀਂ ਆਇਆ ਬਈ ਇੱਥੇ ਵੀ, ਕੁਛ ਨਹੀਂ ਆਇਆਗਾ।
ਇੱਧਰ ਛੱਪੜ ਨੇੜੇ ਨਾ ਹੋਵੇ ਡਾਕਟਰ ਮਾੜਾ ਜਿਹਾ ਬਈ, ਉਰਾਂ ਨੂੰ ਰਹਿ, ਪਤਾ ਨਹੀਂ ਉਰਾਂ ਨੂੰ ਰਹਿ ਯਾਰ।
ਉਰੇ ਨੂੰ ਆ ਜਾ, ਉਰੇ ਨੂੰ। ਆ ਦੇਖ ਲਓ, ਪਾਣੀ ਫਿਰਦਾ ਨਾ ਜੇ ਪੂਰਾ।
ਆਹ ਦੇਖ ਸਕਦੇ, ਮੈਂ ਤੈਨੂੰ ਕੀ ਆਖੀ ਜਾਂਦਾ, ਇੱਕ ਤਾਂ ਮੰਨਦਾ ਨਹੀਂ।
ਤੈਨੂੰ ਮੈਂ ਕਹੀਦਾ ਜਾਣਾ ਪੁੱਤ, ਉਰੇ ਨੂੰ ਆ ਜਾ। ਲੈ,
ਕੋਈ ਨਹੀਂ, ਬਚਾ ਕੇ ਪੈਰ ਰੱਖ, ਕੋਈ ਨਹੀਂ, ਕੱਟ ਕੇ ਲਾ ਲਾ, ਕੱਟ ਕੇ ਲਾ।
ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ, ਉਹ ਬਾਹਰ ਬੈਠੇ ਆ।
ਤੇ
ਆਹ ਵੇਖ, ਇੱਥੋਂ ਪਾਣੀ ਗਿਆ ਹੈ, ਉਧਰੋਂ ਕੰਧ ਬੈਠੀ ਆ ਉਹ ਸਾਹਮਣੇ।
ਇੱਥੋਂ ਬਈ ਪਾਣੀ ਪੈ ਗਿਆ, ਆਹ ਕੰਧ ਹੋਣੀ ਡਿੱਗੀ ਹੈ ਪਾਣੀ ਨਾਲ ਹੀ, ਰਾਤ ਡਿੱਗੀ ਹੈ ਤੇ ਇਹਦਾ ਵੀ ਡਰ ਹੈ।
ਆਹ ਰਾਤ ਹੀ ਡਿੱਗੀ ਆ। ਆ ਵੀ ਬੇਹਾਲਤ, ਇਹਦੇ ਵੀ ਕੋਈ ਹਾਲ ਨਹੀਂ ਇਹਦਾ ਵੀ।
ਆਹ ਹੁਣ ਫੁੱਲ ਪਾਣੀ ਭਰਿਆ ਪਿਆ, ਬਾਕੀ ਇਹ ਹਾਂ ਘਰ ਵੀ ਪੁਰਾਣਾ ਤੇ ਪੁਰਾਣੇ ਕਰਕੇ ਇਹਦਾ ਡਿੱਗਣ ਦਾ ਜ਼ਿਆਦਾ ਡਰ ਹੈ, ਲੰਘਣ ਵਾਲਿਆਂ ਨੂੰ ਵੀ ਡਰ ਹੈ ਜੀ।
ਭਰਿਆ ਫਿਰਦਾ ਅੰਦਰ, ਭਰੇ ਫਿਰਦੇ, ਇੱਧਰੋਂ ਗਿਆ ਆਪਣੇ ਉਧਰ। ਪੂਰਾ ਡਰ ਹੈ, ਲੰਘਣ ਵਾਲਾ ਵੀ ਡਰ ਇਹਦਾ। ਹਾਂ, ਇਹ ਕੰਧ ਡਿੱਗੀ ਤਾਂ ਉਹ ਉੱਥੇ ਜਾਊਗੀ ਗੋਗੀ, ਇਹ ਕੰਧ ਡਿੱਗੀ ਤਾਂ ਇੱਥੇ ਸੜਕ ਜਾਊਗੀ।
ਆਹ ਹੁਣ ਕੰਧਾਂ ਟੇਢੀਆਂ ਹੋਈਆਂ ਪਈਆਂ ਇੱਧਰ।
ਹਾਂ, ਆਹ ਦੇਖ ਲਓ ਇੱਧਰ।
ਇੱਧਰ ਆ ਦੇਖ ਸਕਦੇ ਹੋ ਬਈ ਪਾਣੀ ਪਾਣੀ ਹੋਇਆ ਪਿਆ। ਆਹ ਕੰਧ ਵੀ ਬਈ ਹੁਣੀ ਡਿੱਗੀ ਹੈ ਨਾ।
ਹਾਂ, ਇਹ ਵੀ
ਉਹ ਘਰ ਦੇ ਵਿੱਚ ਫੁੱਲ ਪਾਣੀ ਵੜਿਆ ਪਿਆ ਬਈ,
ਉਹ ਨਿਕਲ ਗਏ ਵਿਚਾਰੇ ਘਰੋਂ,
ਘਰ ਛੱਡ ਗਏ।
ਜਿਵੇਂ ਘਰ ਬੈਠੇ ਸੀ ਆਪਣੇ।
ਓਕੇ ਓਕੇ ਓਕੇ, ਠੀਕ ਹੈ ਜੀ।
ਹਾਂ
ਬਹੁਤ ਨੁਕਸਾਨ ਆ ਬਈ ਹੁਣ ਤਾਂ, ਯਾਨੀ ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਹਜੇ ਵੀ ਟਿਕਟ ਘਰ ਰਵੇ, ਸੁੱਖ ਸ਼ਾਂਤੀ ਰਵੇ।
ਹਾਂ, ਸੁੱਖ ਸ਼ਾਂਤੀ ਰੱਖ
ਬਾਕੀ ਬਈ ਤੁਸੀਂ ਵੀ ਕੋਈ ਅਪੀਲ ਕਰਨਾ ਚਾਹੁੰਦੇ ਕਿਸੇ ਸਰਕਾਰ ਨੂੰ ਜਾਂ ਬਈ ਆ ਕੇ ਵੇਖਣ ਸਾਡੇ ਮੌਕਾ ਜਾਂ ਕਿਸੇ?
ਤੇ ਵੇਖੋ ਤੇ ਸਹੀ, ਸਾਡੇ ਜਵਾਕ ਡੁੱਬਣ ਵਾਲੇ ਹੋਏ ਪਏ ਆ। ਕਵਾਂਗੇ ਅਸੀਂ, ਕਹਿਣ ਜੋਗੇ ਆ।
ਸਹੀ ਹੈ ਜੀ, ਹਜੇ ਤਾਂ ਕੋਈ ਨਹੀਂ ਆਇਆ ਵੀ ਸਰਕਾਰੀ ਕੋਈ ਅਫਸਰ।
ਉਹ ਕੋਈ ਬੰਦਾ ਨਹੀਂ ਆ ਕੇ ਇੱਥੇ ਆ ਕੇ ਵੇਖਿਆ, ਪਿੰਡ ਦੇ ਸਰਪੰਚ ਨੇ ਨਹੀਂ ਆ ਕੇ ਵੇਖਿਆ ਵੀ ਸਾਡਾ ਆਹ ਲਈ ਜਾਂਦੇ। ਬਾਹਰੋਂ ਵੇਖ, ਜਦੋਂ ਆਊਗਾ ਕੋਈ ਵੇਖੀ ਜਾਊ। ਆਹ ਵੇਖ ਲਓ,
ਇੰਨਾ ਕਿੰਨਾ ਕੁ ਪਾਣੀ ਹੈ
ਆਹ ਦੇਖ ਸਕਦੇ ਹੋ ਜੀ, ਇੱਧਰ ਦੀ ਪਾਣੀ ਘੱਟ ਲੰਘਦਾ। ਵੈਸੇ ਇਹਨਾਂ ਨੇ ਆਪ ਹਿੰਮਤ ਕੀਤੀ ਆ, ਮਾੜਾ ਮੋੜ ਤਾਂ ਯਾਨੀ ਪਾਣੀ ਲੰਘ ਰਿਹਾ।
ਆਪ ਕੀਤੀ ਹਿੰਮਤ ਜੀ। ਚਲ ਜਿੰਨੇ ਕਿਸੇ ਕੇ ਕੋਸ਼ਿਸ਼ ਵੀ ਘਰਾਂ 'ਚ ਤਾਂ ਨਾ ਵੜੇ, ਸੜਕ ਨੰਗੀ ਹੋ ਜੇ।
ਹਾਂ, ਤੇ ਪਰ ਫੇਰ ਵੀ ਸੜਕ ਉੱਚੀ ਹੋਣ ਕਾਰਨ ਪਾਣੀ ਨਿਕਲਦਾ ਨਹੀਂਗਾ ਉੱਥੋਂ ਵੀ ਬਈ, ਫਿਰ ਉਹ ਸੇਮ ਨਾਲਾ ਭਰਿਆ ਕਰਕੇ ਤਾਂ ਹੀ ਨਹੀਂ ਨੁਕਸਾਨ
ਨਿਕਲਦਾ।
ਨਹੀਂ ਸਰ, ਪਾਈਪਾਂ ਦਾ ਪਾਣੀ ਜਾਈ ਜਾਂਦਾ, ਪਾਈਪਾਂ ਬੰਦ ਹੋਈਆਂ ਪਈਆਂ ਇੱਥੋਂ।
ਹੁੰਦਾ ਆ, ਦੂਜਾ ਨਿਕਾਸ ਹੁੰਦਾ। ਅੱਛਾ ਅੱਛਾ,
ਪਾਈਪ ਬੰਦ
ਆਹ ਪਾਈਪਾਂ,
ਆ ਪਾਈਪਾਂ ਦੀ ਵੀ ਨਹੀਂ ਹੋਈ ਸਫਾਈ।
ਹਾਂ, ਪਾਈਪਾਂ ਦੀ ਸਫਾਈ ਨਹੀਂ ਹੋਏਗੀ। ਇਹ ਟੋਏ ਤੋਂ ਲੈ ਕੇ ਉੱਥੋਂ ਤੱਕ
ਠੀਕ ਠੀਕ
ਆ ਸੜਕ ਦੇ ਥੱਲੇ ਥੱਲੇ ਜਿਹੜੀ।
ਉਹ ਉੱਥੇ ਜਾ ਕੇ ਵੇਖ ਲੋਕ ਨਹੀਂ, ਪਾਈਪਾਂ ਦਾ ਪਾਣੀ ਜਾਈ ਜਾਂਦਾ ਉੱਥੇ।
ਠੀਕ ਹੈ। ਅੱਛਾ, ਅਗਲਿਆਂ ਦਾ ਨਿਕਲੀ ਆ।
ਅਸੀਂ ਪੈਪ ਵੀ ਭੰਨੀ, ਹੱਥ ਵੀ ਪਾ ਕੇ ਵੇਖੇ, ਪਰ ਬਜਰੀ ਨਹੀਂ ਨਿਕਲਦੀ, ਮਿੱਟੀ ਨਾਲ ਭਰੀਆਂ ਪਈਆਂ।
ਓਕੇ, ਇਹ ਪਟਾਈ ਫਿਰ ਪੁਰਾਣੀ ਪਹਿਲਾਂ ਤੋਂ ਨਹੀਂ ਹੋਈ ਬਈ, ਕਿੰਨਾ ਕੁ ਟਾਈਮ ਹੋ ਗਿਆ?
ਨਹੀਂ ਨਹੀਂ, ਤਾਂ ਹੁਣ ਹੀ ਭਰੀ
ਨਹੀਂ, ਉਹ ਤਾਂ ਐਤਕੀ ਆ, ਪਹਿਲਾਂ ਚੱਲਦੀਆਂ ਰਹੀਆਂ।
ਅੱਛਾ, ਐਤਕੀ ਪਹਿਲਾਂ ਮੀਂਹਾਂ ਤੋਂ।
ਆ ਹੁਣ ਜੇ ਜ਼ਿਆਦਾ ਮੀਂਹ ਆਏ ਆ ਉਦੋਂ ਹੀ ਆ ਬਸ, ਉਦੋਂ ਤੋਂ ਬਾਅਦ ਪ੍ਰੋਬਲਮ ਆਈ ਇਹਨੂੰ।
ਹਾਂਜੀ,
15-20 ਦਿਨ।
ਦੇਖ ਸਕਦੇ ਹੋ ਜੀ ਜਿਹੜਾ ਸਾਰਾ ਛੱਪੜ ਫੁੱਲ ਭਰਿਆ ਪਿਆ, ਐਨ ਇੱਕ ਹੋਇਆ ਪਿਆ। ਬਹੁਤ ਨੁਕਸਾਨ ਹੀ ਹੈ ਕੁੱਲ ਮਿਲਾ ਕੇ। ਬਾਕੀ ਆਪਾਂ ਕਰਦੇ ਆਂ ਬਾਈਆਂ ਨਾਲ ਗੱਲਬਾਤ ਵੀ ਕੋਈ ਸਰਕਾਰੀ ਮੁਲਾਜ਼ਮ ਜਾਂ ਕੋਈ ਲੀਡਰ ਆਇਆ ਤੁਹਾਡੇ, ਕੋਈ ਦੇਖ ਕੇ ਗਿਆ ਮੌਕਾ? ਅੱਜ 8 ਦਿਨ ਹੋ ਗਏ, 8 ਦਿਨ ਹੀ ਹੋ ਗਏ ਨੇ।
ਹਾਂਜੀ ਹਾਂਜੀ,
8 ਦਿਨ ਹੋ ਗਏ ਪੂਰੇ,
ਕੋਈ ਆਪਣੇ ਆਇਆ ਜੀ ਮੁਲਾਜ਼ਮ ਸਰਕਾਰ?
ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ, ਕੋਈ ਲੀਡਰ ਨਹੀਂ ਆਇਆ ਕੋਈ।
ਕੋਈ ਨਹੀਂ ਆਇਆ, ਕੁਛ ਨਹੀਂ ਆਇਆ। ਪਿੰਡ ਦੇ ਸਰਪੰਚ ਸਾਹਿਬ ਨਹੀਂ ਆਏਗੇ, ਪੰਚਾਇਤ ਨਹੀਂ ਆਈ ਕੋਈ।
ਤੇ ਤੁਸੀਂ ਜਿਵੇਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ ਵੀ
ਅਸੀਂ ਆਪ ਮੱਥਾ ਮਾਰਦੇ ਹਾਂ ਵੀ ਸਾਡਾ ਮਸਲਾ ਹੱਲ ਤਾਂ ਹੋਵੇ ਕੋਈ ਨਾ ਕੋਈ ਇਹਦਾ ਮੌਕਾ ਦੇਖ ਕੇ ਜਾਣ, ਕੋਈ
ਆ ਕੇ ਵੀ ਮੌਕਾ ਵੇਖ ਕੇ ਜਾਣ?
ਮੌਕਾ ਵੇਖਿਆ ਜਾਵੇ।
ਪੈਪਾਂ ਦਾ ਵਿਕਾਸ ਹੋਵੇ, ਜਵਾਕ ਡੁੱਬਣ ਤੋਂ ਬਚਣ, ਪਸ਼ੂ ਬਚਣ, ਕਮਰੇ ਡਿੱਗਣ ਤੋਂ ਬਚਣ, ਆਹੀ ਗੱਲਾਂ ਨੇ।
ਸਹੀ ਹੈ ਜੀ, ਸਹੀ ਗੱਲ ਹੈ ਜੀ, ਵੀ ਪਸ਼ੂਆਂ ਦਾ ਵੀ ਨੁਕਸਾਨ ਹੀ ਹੈ ਜੀ, ਮੰਨ ਲਓ ਵਿੱਚ ਖੜੇ ਆ।
ਹੁਣ ਅੱਜ ਤੂੜੀ ਖਰਾਬ ਹੋਈ ਤੇ ਕੱਲ੍ਹ ਕਿੱਥੋਂ ਮੁੱਲ ਲੈ ਕੇ ਪਾਵਾਂਗੇ?
ਸਹੀ ਗੱਲ ਹੈ ਜੀ।
ਪਹਿਲਾਂ ਤਾਂ ਪਹਿਲਾਂ ਅੰਦਰ ਪਾਈ ਹੈ, ਅੰਦਰੋਂ ਖਰਾਬ ਹੋ ਗਈ, ਅੰਦਰੋਂ ਕੱਢਾਂਗੇ, ਫਿਰ ਪਸ਼ੂ ਰੱਖਾਂਗੇ, ਫਿਰ ਉਹਨੂੰ ਪਾਵਾਂਗੇ ਕਿੱਥੋਂ?
ਸਹੀ ਹੈ ਜੀ। ਇੱਕ ਸਾਰੇ ਪਿੰਡ ਦਾ ਆ ਕੇ ਜੀ ਇੱਥੇ ਹੀ ਇਕੱਠਾ ਹੋ ਜਾਂਦਾ ਪਾਣੀ ਨਾਲ।
ਸਾਰੇ ਪਿੰਡ ਦਾ ਪਾਣੀ ਆਉਂਦਾ ਇੱਥੇ, ਗਾਂ ਨਿਕਾਸ ਹੈ ਨਹੀਂ।
ਸਹੀ ਹੈ, ਗਾਂਹ ਨਿਕਾਸ ਨਹੀਂ ਹੁੰਦਾ। ਸਹੀ ਹੈ ਜੀ।
ਕਿਸੇ ਨੇ ਧਿਆਨ ਨਹੀਂ ਮਾਰਿਆ ਪਾਈਪਾਂ ਨਹੀਂ। ਇਹ ਤੋਂ ਪਹਿਲਾਂ ਵੀ ਮੀਂਹ ਤਾਂ ਹੋਣੀ ਪਏ ਨਾ, ਇਹ ਤੋਂ ਪਹਿਲਾਂ ਤਾਂ ਮੀਂਹ ਨਹੀਂ ਸੀਗੇ।
ਠੀਕ ਹੈ ਜੀ। ਸਹੀ ਹੈ ਜੀ। ਆ ਜੇ ਪਹਿਲਾਂ ਪਟਾਈ ਹੋਈ
ਅਸੀਂ ਆਪ ਸਰਗੇ ਮਾਰਦੇ ਇਹਦੇ ਵਿੱਚ ਜਦੋਂ ਸਾਨੂੰ ਮੁਸ਼ਕਲ ਆਉਂਦੀ ਇਸ ਕੰਮ ਦੀ।
ਠੀਕ ਹੈ।
ਮੁਸ਼ਕਲ ਹੋਣਾ ਹੀ ਪਈ ਹੈ ਜੀ।
ਹਾਂ, ਮੁਸ਼ਕਲ ਆਈ ਪਈ ਆ, ਜ਼ਿਆਦੇ ਆ ਗਈ ਹੈ।
ਹੁਣ ਜ਼ਿਆਦੇ ਆ ਗਏ ਨੇ, ਮੀਂਹ ਜ਼ਿਆਦੇ ਆ ਗਿਆ। ਹਾਂ,
ਥੋੜੇ ਜਿਹੇ ਚੱਲ ਕੋਈ ਨਹੀਂ, ਚੱਲੀ ਜਾਂਦਾ ਇਹ ਕੰਮ।
ਸਹੀ ਹੈ। ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ।